JRM news channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੌਰਵ ਅਸੀਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਟਾਈਮ ਖੜਾ ਜੀ ਲੁਧਿਆਣਾ ਕਿਹੜੀ ਰੋਡ 'ਤੇ ਜੀ? ਦੋਰਾਹਾ ਰੋਡ, ਲੁਧਿਆਣਾ ਦੋਰਾਹਾ ਰੋਡ ਤੇ ਦੇਖ ਸਕਦੇ ਹੋ ਦੋ ਵੱਡੇ ਕੈਂਟਰ ਤੇ ਇੰਨੇ ਬੁਰੇ ਤਰੀਕੇ ਨਾਲ ਪਲਟੇ ਪਏ ਨੇ ਕਿ ਜਿਹਨਾਂ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਪਹਿਲਾਂ ਵੀਡੀਓ ਦਿਖਾਵਾਂ ਜੀ। ਆਹ ਦੇਖੋ ਤੁਸੀਂ ਕਿੱਦਾਂ ਟਰੱਕ ਕਰ ਰਹੇ ਨੇ, ਕਿੱਦਾਂ ਆਪਸੀ ਭਿੜੇ ਨੇ। ਆਹ ਦੋ ਟਰੱਕ ਨੇ ਜਿਹੜਾ ਤੁਸੀਂ ਦੇਖਦੇ ਹੋ ਮੌਕੇ 'ਤੇ, ਮੈਂ ਫਿਲਹਾਲ ਤੁਹਾਨੂੰ ਇੱਕੋ ਹੀ ਦਿਖਾ ਰਿਹਾ। ਸਭ ਤੋਂ ਪਹਿਲਾਂ ਤਾਂ ਇਹਨਾਂ 'ਚ ਬਚਾਓ ਦੇਖੋ ਕਿੰਨਾ ਹੋਇਆ ਹੋਊਗਾ ਜੀ। ਸਭ ਤੋਂ ਪਹਿਲਾਂ ਦੇਖੋ, ਆਹ ਦੇਖੋ ਜੀ, ਨਹਿਰ 'ਤੇ ਪਹਿਲਾਂ ਗਿਰਨ ਤੋਂ ਬਚੇ ਸਭ ਤੋਂ ਪਹਿਲਾਂ। ਆਹ ਦੇਖ ਸਕਦੇ ਤੁਸੀਂ ਜਿਹੜਾ ਆਪਣਾ ਦੋਰਾਹਾ ਰੋਡ ਤੇ ਦਿੱਲੀ ਪਬਲਿਕ ਸਕੂਲ ਦੇ ਕੋਲੇ ਇਹ ਲੋਕੇਸ਼ਨ ਪੈਂਦੀ ਹੈ ਜੀ। ਵੈਸੇ ਸੂਤਰਾਂ ਹਵਾਲੇ ਤੋਂ ਪਤਾ ਲੱਗਿਆ ਕਿ ਜ਼ਿਆਦਾ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਫਿਰ ਵੀ ਆਪਾਂ ਇੱਥੇ ਮੌਕੇ 'ਤੇ ਖੜ੍ਹੇ ਆਪਣੇ ਪੁਲਿਸ ਅਧਿਕਾਰੀਆਂ ਤੋਂ ਜਾਂ ਫਿਰ ਜਿਹੜੇ ਟਰੱਕ ਦੇ ਆਪਰੇਟਰ ਨੇ ਇਹਨਾਂ ਤੋਂ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਮਾਜਰਾ ਹੈ ਕੀ, ਇਹ ਚੀਜ਼ ਕਿੱਦਾਂ ਹੋਈ ਆ, ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਆਹ ਲਓ ਜੀ, ਸਤਿ ਸ਼੍ਰੀ ਅਕਾਲ ਵੀਰੇ ਜੀ। ਵੀਰੇ ਆਪਣਾ ਟਰੱਕ ਆ ਜੀ? ਹਾਂ
ਹਾਂਜੀ ਹਾਂਜੀ,
ਆਇਓ ਜੀ, ਮਾੜਾ ਜਿਹਾ ਬਸ ਦੱਸਿਓ ਕਿੱਦਾਂ ਹੋਇਆ ਸੀ। ਕੀ ਨਾਮ ਹੈ ਜੀ ਆਪਣਾ?
ਗੁਰਦਿੱਤ ਸਿੰਘ ਆ ਜੀ।
ਗੁਰਦੀਪ ਜੀ, ਆ ਕਿੱਦਾਂ ਹੋਇਆ ਸਾਰਾ ਐਕਸੀਡੈਂਟ ਹੋਇਆ ਕਿੱਦਾਂ ਜੀ?
ਬਾਈ ਜੀ, ਆ ਕੈਂਟਰ ਵਾਲਾ ਇਹ ਤੇ ਉੱਥੋਂ ਗੈਸ ਪਵਾ ਕੇ ਨਿਕਲਿਆ ਜੀ। ਗੈਸ ਪਵਾ ਕੇ ਨਿਕਲ ਗਿਆ, ਇੱਥੇ ਆ ਕੇ ਖੜ ਗਿਆ। ਇਹਨੇ ਪਿੱਛੇ ਨਹੀਂ ਵੇਖਿਆ ਵੀ ਮਗਰ ਗੱਡੀ ਆਉਂਦੀ ਆ। ਆਪਣੀ ਗੱਡੀ 40-45 ਸਪੀਡ ਤੇ ਆਉਂਦੀ ਸੀ, ਇਹਨੇ ਇੱਕਦਮ ਮੂਹਰੇ ਕਰਤਾ ਤੇ ਮੁੜ ਕੇ 40 ਟਨ ਮਾਲ ਆ, ਘੋੜਾ ਸੰਭਲਿਆ ਨਹੀਂ।
ਅੱਛਾ ਜੀ।
ਹਾਂਜੀ।
ਤੇ ਸਰ ਆਪਣਾ ਕਿ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੈਗਾ ਜੀ 2-2.5 ਲੱਖ ਦਾ ਤਾਂ ਹੈਗਾ ਆਰਾਮ ਨਾਲ।
ਤੇ ਜਿਹੜੇ ਆਪਣੇ ਬੰਦੇ ਗੱਡੀ 'ਚ ਬੈਠੇ ਜਿਹੜੇ ਚਲਾ ਰਹੇ ਸੀ?
ਇਹਨਾਂ ਦੇ ਨਾਰਮਲ ਸੱਟਾਂ ਜੀ।
ਨੇ ਉਹ ਮੌਕੇ ਤੇ ਇੱਥੇ ਨੇ ਕਿ ਹਸਪੀਟਲ ਲਿਜਾਇਆ ਗਿਆ?
ਨਹੀਂ ਜੀ, ਇੱਥੇ ਹੀ ਆ ਦੋਨੇ।
ਨਹੀਂ, ਹਸਪੀਟਲ ਕੀ ਟ੍ਰੀਟਮੈਂਟ ਨਹੀਂ ਕੀਤੀ ਗਈ?
ਗੱਡੀ ਵਾਲਾ ਗਿਆ ਜੀ, ਸਾਡਾ ਬੰਦਾ ਨਹੀਂ ਗਿਆ।
ਤੇ ਇਹ ਗੱਡੀ ਵਾਲੇ ਕੌਣ ਲੈ ਕੇ ਗਿਆ ਜੀ ਮੌਕੇ ਤੇ?
ਪਤਾ ਨਹੀਂ ਜੀ, ਇਹ ਇੱਥੋਂ ਪ੍ਰਾਈਵੇਟ ਹੈ, ਇਹਨਾਂ ਮੈਂ ਮੁਲਾਜ਼ਮਾਂ ਨੇ।
ਤੇ ਮੁਲਾਜ਼ਮ ਫਿਰ ਇਹਨਾਂ ਨੇ ਮੁਲਾਜ਼ਮ ਨੂੰ ਕਿਹਨਾਂ ਨੇ ਫੋਨ ਕੀਤਾ ਜੀ ਮੌਕੇ ਤੇ?
ਇੱਥੋਂ ਹਾਂਜੀ, ਉਹ ਸਾਹਿਬ ਜੀ ਨੇ ਕੀਤਾ।
ਸਤਿ ਸ਼੍ਰੀ ਅਕਾਲ ਜੀ। ਸਰ, ਤੁਹਾਨੂੰ ਐਕਸੀਡੈਂਟ ਦੀ ਇਤਲਾਹ ਕਿੱਦਾਂ ਮਿਲੀ ਜੀ?
ਜੀ ਮੈਨੂੰ ਰਾਹਗੀਰ ਸੀਗਾ, ਮੈਨੂੰ ਦੱਸਿਆ ਵੀ ਇੱਥੇ ਦੋ ਟਰਾਲੇ ਪਲਟੇ ਹੋਏ ਆ। ਜਦ ਮੈਂ ਖੁਦ ਇੱਥੇ ਆ ਕੇ ਦੇਖਿਆ ਤੇ ਵਿੱਚ ਇੱਕ ਮਰੀਜ਼ ਸੀਗਾ, ਉਹਨੂੰ ਉਹਨਾਂ ਦੇਖੀ ਜਾ ਰਹੀ, ਪਬਲਿਕ ਦੇਖੀ ਜਾ ਰਹੀ ਹੈ, ਇਹ ਨਹੀਂ ਕਰਦੀ ਵੀ ਉਹ ਸੱਟ ਲੱਗੀ ਹੈ, ਵੀ ਉਹਨੂੰ ਕਮ ਸੇ ਕਮ ਪਹਿਲਾਂ ਹਸਪੀਟਲ ਫਸਟ ਏਡ ਤਾਂ ਦਵਾਓ। ਉਹ ਫਿਰ ਮੈਂ ਪ੍ਰਾਈਵੇਟ ਗੱਡੀ ਰੋਕ ਕੇ ਪਲੀ ਉਹਨਾਂ ਨੂੰ ਮੈਂ ਮਿੰਟੋ ਮਿੰਟੀ ਮੈਂ ਉਹਨੂੰ ਹਸਪੀਟਲ ਨੂੰ ਰਵਾਨਾ ਕੀਤਾ। ਉਹਦੇ ਮੋਸਟਲੀ ਸਿਰ ਦੇ ਉੱਤੇ ਚੋਟ ਸੀਗੀ ਤੇ ਬਾਕੀ ਐਂਬੂਲੈਂਸ ਵੀ ਬਾਹਰ ਆਈ, ਐਂਬੂਲੈਂਸ ਆਈ ਥੋੜ੍ਹੇ ਜਿਹਾ ਟਾਈਮ ਨਾਲ ਆਈ, ਪਰ ਫਸਟ ਪਹਿਲਾਂ ਉਹਨਾਂ ਨੂੰ ਅਸੀਂ ਫਸਟ ਏਡ ਦਿਵਾਉਣ ਵਾਸਤੇ ਹਸਪੀਟਲ ਨੂੰ ਮੂਵ
ਚਲੋ ਜੀ, ਇਹ ਤਾਂ ਚਲੋ ਤੁਸੀਂ ਬਹੁਤ ਵਧੀਆ ਕੀਤਾ। ਤੇ ਤੁਹਾਨੂੰ ਦੋਨੇ ਧਿਰਾਂ 'ਚ ਕਿਹਦੀ ਜ਼ਿਆਦਾ ਗਲਤੀ ਲੱਗਦੀ ਹੈ ਜੀ?
ਉਹ ਸਰ ਗਲਤੀ ਤਾਂ ਉਹਨਾਂ ਇਹ ਕਹਿ ਰਹੇ ਨੇ ਵੀ ਆਹ ਟਰਾਲਾ ਜਿਹੜਾ ਸੀ ਇੱਥੇ ਯੂ ਟਰਨ ਆਪਣੇ ਕੈਂਟਰ ਯੂ ਟਰਨ ਕਰਨ ਲੱਗਾ ਸੀਗਾ ਤੇ ਉਹ ਤੋਂ ਤੇਜ਼ ਸੀਗਾ ਘੋੜਾ, ਉਹ ਤੋਂ ਉਹ ਕਹਿੰਦਾ ਮੇਰੇ ਤੋਂ ਨਹੀਂ ਬ੍ਰੇਕ ਲੱਗੀ ਜਾਂ ਮੇਰੇ ਤੋਂ ਸੰਭਲ ਨਹੀਂ ਹੋਇਆ, ਕਿਉਂਕਿ ਉੱਤੇ ਮਾਲ ਬਹੁਤ ਜ਼ਿਆਦਾ ਲੋਡ ਸੀਗਾ, ਇਸ ਕਰਕੇ ਯੂ ਟਰਨ ਨਹੀਂ ਲੈ ਸਕਿਆ ਉਹ ਇੱਕਦਮ। ਉਹ ਇੱਕਦਮ ਵਿੱਚ ਟੱਚ ਹੋਇਆ ਤੇ ਨਾਲ ਦੋਨੇ ਚੀਜ਼ਾਂ ਪਲਟ ਗਈਆਂ ਸਰ।
ਇਹ ਤੁਹਾਡੇ ਵੱਲੋਂ ਕਿਸੇ ਇੱਕ ਧਿਰ ਵੱਲੋਂ ਦੂਜੇ ਧਿਰ ਤੇ ਕੋਈ ਕੰਪਲੇਂਟ ਲਿਖਾਈ ਜਾ ਰਹੀ ਹੈ, ਕੋਈ ਕਾਰਵਾਈ ਕਰ ਰਹੇ ਹੋ ਜੀ, ਕੀ ਸੀਨ ਕਰ ਰਹੇ ਹੋ ਤੁਸੀਂ ਹੁਣ?
ਫਿਲਹਾਲ ਦੋਨਾਂ ਦੇ ਵਿੱਚੋਂ ਕੋਈ ਨਹੀਂ ਕਰ ਰਿਹਾ ਜੀ, ਇੱਕ ਦੂਜੇ ਦੇ ਕੰਪਲੇਂਟ ਕੋਈ ਨਹੀਂ ਕਰ ਰਿਹਾ। ਹਾਲੇ ਫਿਲਹਾਲ ਤਾਂ ਅਸੀਂ ਇਹਨੂੰ ਕਰਕੇ ਸਾਈਡ ਤੇ ਕਰਾਈਏ, ਹੈਡਰਾ ਮੰਗਾਏ ਨੇ, ਇਹਨੂੰ ਸਾਈਡ ਤੇ ਕਰਾ ਕੇ ਆਪਾਂ ਟ੍ਰੈਫਿਕ ਸਮੂਥ ਚਲਾਉਣੀ ਸ਼ੁਰੂ ਕਰੀਏ। ਫਿਲਹਾਲ ਤਾਂ ਪਹਿਲਾਂ ਵੀ ਅਸੀਂ ਟ੍ਰੈਫਿਕ ਜਿਹੜੀ ਆ ਬਿਲਕੁਲ ਸਮੂਥ ਚਲਾ ਰਹੇ ਹਾਂ। ਕੁਝ ਉਹਨਾਂ ਨੂੰ ਡਿਵਰਸ਼ਨਾਂ ਦਿੱਤੀਆਂ ਪਿੱਛੋਂ ਬੈਕ ਸਾਈਡ ਦੇ ਉੱਤੋਂ ਵੀ ਹੈਵੀ ਟਰੱਕ ਦੀਆਂ, ਪਰ ਹੁਣ ਵੀ ਮੈਂ ਜਿਹੜੀ ਆਮ ਟੂ ਵੀਲਰ ਆ, ਫੋਰ ਵੀਲਰ ਆ, ਉਹਨਾਂ ਨੂੰ ਵਾਸਤੇ ਅਸੀਂ ਬਿਲਕੁਲ ਸਟੋਪ ਕਰਾ ਰਹੇ ਹਾਂ।
ਧੰਨਵਾਦ ਜੀ। ਭਾਜੀ ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕਿਸੇ ਧਿਰ ਤੇ ਕੋਈ ਕੰਪਲੇਂਟ ਕਰਨਾ ਚਾਹੁੰਦੇ ਹੋ ਜੀ, ਕਿੱਦਾਂ?
ਬਾਈ ਜੀ, ਜੇ ਅਗਲਾ ਕਰੂਗਾ ਤਾਂ ਫਿਰ ਤਾਂ ਅਸੀਂ ਵੀ ਕਰਾਂਗੇ, ਸਾਡਾ ਨੁਕਸਾਨ ਆ। ਜੇ ਨਹੀਂ ਕਰੂਗਾ ਤਾਂ ਫਿਰ ਸਾਡੇ ਤੇ ਗੱਡੀ ਫੁੱਲ ਬੀਮਾ ਹੈਗੀ ਹੈਗੀ ਆ।
ਨਹੀਂ, ਉਹ ਦੇਖੋ ਹੁਣ ਪ੍ਰਸ਼ਾਸਨ ਦੇਖੋ ਇੰਨੇ ਮੀਂਹ ਦੇ ਵਿੱਚ ਆਪਣੇ ਮੁਲਾਜ਼ਮ ਵੀ ਖੜੇ ਨੇ, ਤੁਸੀਂ ਇਹਨਾਂ ਤੋਂ ਕੀ ਚਾਹੁੰਦੇ ਹੋ ਜੀ?
ਨਹੀਂ ਜੀ, ਅਸੀਂ ਉਹ ਜੀ
ਇਹਨਾਂ ਤੋਂ ਕਿਸ ਤਰ੍ਹਾਂ ਮਦਦ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਮਦਦ ਇਹ ਚਾਹੁੰਦੇ ਵੀ ਸਾਡੀ ਗੱਡੀ ਕਾ ਚੁਕਾ ਦੇਣ, ਫਿਰ ਜਿਵੇਂ ਹੋਊਗੀ ਕਾਰਵਾਈ ਅਸੀਂ ਉਵੇਂ ਚੱਲਣ ਨੂੰ ਤਿਆਰ ਆ।
ਕਾਨੂੰਨ ਦੇ ਹਿਸਾਬ ਨਾਲ ਜੀ ਕਰਾਂਗੇ।
ਹਾਂਜੀ,
ਠੀਕ ਹੈ ਜੀ, ਧੰਨਵਾਦ ਜੀ।
ਕਾਨੂੰਨ ਦੇ ਹਿਸਾਬ ਨਾਲ ਜੋ ਕਾਰਵਾਈ ਹੋਊਗੀ, ਕਾਨੂੰਨ ਦੇ ਹਿਸਾਬ ਨਾਲ ਜੋ ਕਾਰਵਾਈ ਹੋਊਗੀ, ਕਿਉਂਕਿ ਬੰਦੇ ਦੀ ਗਲਤੀ, ਸਾਡੇ ਬੰਦੇ ਤੋਂ ਮਹਾਂ ਜਾਨੋਂ ਜਾਨ ਬਚੀ ਆ, ਨਹਿਰ 'ਚ ਵੀ ਜਾ ਸਕਦੇ ਸੀ ਅਸੀਂ ਇਹ ਬੰਦੇ ਦੀ
ਜੋ ਕਾਨੂੰਨ ਮੁਤਾਬਕ ਚੱਲਦਾ ਉਹ ਆਪਾਂ।
ਬਿਲਕੁਲ ਜੀ, ਜਿਹੜੇ ਸਾਹਿਬ ਸਿਚੁਏਸ਼ਨ ਜਾ ਸਕਦਾ ਸੀਗਾ ਜੀ।
ਗਲਤੀ ਕਰਕੇ। ਹਾਂਜੀ ਹਾਂਜੀ, ਇਹ ਬੰਦੇ ਦੀ ਗਲਤੀ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਇਹ ਆ ਰਹੀ ਸੀ ਇਹ ਗੱਡੀ ਯੂਪੀ ਦੇ ਵਿੱਚੋਂ ਚੀਨੀ ਚ ਭਰ ਕੇ ਆਪਣੀ।
ਅੱਛਾ, ਤੇ ਆਹ ਗੱਡੀ ਇੱਧਰਲੇ ਪਾਸੇ ਜਾ ਰਹੀ ਸੀਗੀ
ਇਹ ਵੀ ਉਧਰੋਂ ਆ ਕੇ ਉੱਥੋਂ ਗੈਸ ਭਰਾ ਕੇ ਆਉਂਦਾ ਸੀਗਾ ਜੀ।
ਇਹ ਰੋਕੇ
ਇਹ ਯੂ ਟਰਨ ਮਾਰਨ ਲੱਗਾ ਸੀਗਾ, ਇਹਨੇ ਪਿੱਛੇ ਨਹੀਂ ਦੇਖਿਆ।
ਪਿੱਛੇ ਨਹੀਂ ਦੇਖਿਆ ਜੀ
ਤੇ ਤੁਹਾਡੇ ਦੋਨਾਂ ਦੀ ਜਿਵੇਂ ਚਲੋ ਟੱਕਰ ਹੋਈ ਆ, ਕੋਈ ਤੀਜਾ ਰਾਹਗੀਰ ਹੋਰ ਕੋਈ ਗੱਡੀ ਵਗੈਰਾ ਨਹੀਂ ਆ ਰਹੀ ਸੀਗੀ ਜੀ?
ਨਹੀਂ ਜੀ,
ਗੱਡੀ। ਸ਼ੁਕਰ ਆਈ ਪ੍ਰਮਾਤਮਾ ਦਾ ਵੀ ਗੱਡੀ ਕੋਈ ਨਹੀਂ ਆ ਰਹੀ ਸੀ, ਤੇ ਤਾਂ ਕਰਕੇ ਵੀ ਨੁਕਸਾਨ ਜਾਨੋਂ ਮਾਲੋਂ ਬਚ ਗਿਆ। ਬਾਈ ਚਾਂਸ ਕੋਈ ਕਾਰ ਵਗੈਰਾ ਆਉਂਦੀ ਹੁੰਦੀ ਤਾਂ ਵੀ ਨੁਕਸਾਨ ਵੱਡਾ ਹੋ ਸਕਦਾ ਸੀਗਾ ਜੀ।
ਚਲੋ ਧੰਨਵਾਦ ਜੀ।
ਵੱਡਾ ਹਾਦਸਾ ਹੋ ਸਕਦਾ।
ਹਾਂਜੀ।
ਇਹ 'ਚ ਸਾਡੇ ਜਿਹੜੇ ਇੱਕ ਟਰੱਕ ਦੇ ਮਾਲਕ ਸੀ ਦੇ ਦੱਸਦੇ ਜੀ, ਅਜੇ ਤੱਕ ਕਿਸੇ ਵੀ ਧਿਰ ਵੱਲੋਂ ਕੋਈ ਕੰਪਲੇਂਟ ਨਹੀਂ ਕੀਤੀ ਜਾ ਰਹੀ। ਆਹ ਤੁਸੀਂ ਦੇਖ ਰਹੇ ਹੋ ਬਾਰਿਸ਼ ਦੇ ਵਿੱਚ ਸਾਡੇ ਪੁਲਿਸ ਮੁਲਾਜ਼ਮ ਕਿੱਦਾਂ ਵਿਚਾਰੇ ਟ੍ਰੈਫਿਕ ਜ਼ੋਨ ਇੰਚਾਰਜ, ਜਿਹਨਾਂ ਨਾਮ ਤੁਸੀਂ ਕਹੇ ਵਿਸ਼ਵਿੰਦਰ ਸ਼ਰਮਾ ਜੀ ਨੇ, ਜਿਹੜੇ ਇਸ ਟਾਈਮ ਵਿਚਾਰੇ ਟ੍ਰੈਫਿਕ ਨੂੰ ਕੰਟਰੋਲ ਕਰਾ ਰਹੇ ਨੇ, ਟ੍ਰੈਫਿਕ ਨੂੰ ਸਾਈਡ ਤੇ ਕੱਢ ਰਹੇ ਨੇ।
ਉਹ ਦੂਜਾ ਕਰਮਜੀਤ।
ਆਹ ਤੁਹਾਨੂੰ ਕੁਝ ਹੋਰ ਤਸਵੀਰਾਂ ਮੈਂ ਦਿਖਾ ਦਿੰਦਾ ਇੱਕ ਵਾਰੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਸਾਡੇ ਮੁਲਾਜ਼ਮ ਵਿਚਾਰੇ ਕਿੱਦਾਂ ਮੀਂਹ ਦੇ ਵਿੱਚ ਖੜ੍ਹ ਕੇ ਬਾਰਿਸ਼ ਦੇ ਵਿੱਚ ਆਪਣਾ ਫਰਜ਼ ਨਿਭਾਉਂਦੇ ਹੋਏ ਇਹ ਟ੍ਰੈਫਿਕ ਨੂੰ ਕਲੀਅਰ ਕਰ ਰਹੇ ਨੇ। ਜੇ ਥੋੜ੍ਹਾ ਜਿਹਾ ਸਭ ਤੋਂ ਵੱਡੀ ਬਚਾਅ ਵਾਲਾ ਆਹ ਗੱਲ ਆ ਜੀ ਵੀ ਜਦੋਂ ਦੋਨਾਂ ਆਪ ਟੱਕਰੇ, ਕੋਈ ਰਾਹਗੀਰ ਦੀ ਕੋਈ ਗੱਡੀ ਨਹੀਂ ਜਾ ਰਹੀ ਸੀ, ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਤੇ ਫਿਲਹਾਲ ਕਿਹਾ ਜਾ ਰਿਹਾ ਕਿ ਏਡੇ ਵੱਡੇ ਐਕਸੀਡੈਂਟ ਵਿੱਚ ਕੋਈ ਜ਼ਿਆਦਾ ਕੋਈ ਨੁਕਸਾਨ ਨਹੀਂ ਹੋਇਆ, ਥੋੜ੍ਹਾ ਬਹੁਤ ਸੱਟਾਂ ਲੱਗੀਆਂ ਤੇ ਫਿਲਹਾਲ ਕਿਸੇ ਵੀ ਧਿਰ ਵੱਲੋਂ ਕੋਈ ਵੀ ਕੰਪਲੇਂਟ ਨਹੀਂ ਕੀਤੀ ਗਈ ਹੈਗੀ। ਅਗਲੀ ਸਮਾਚਾਰ ਤੱਕ ਮੇਰੇ ਨਾਲ ਜੁੜੇ ਰਹੋ। ਮੈਂ ਤੁਹਾਡਾ ਆਪਣਾ ਗੌਰਵ ਬਸੀ, JRM news channel ਤੋਂ। ਧੰਨਵਾਦ ਜੀ।